ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸ਼ਮੇਸ਼ ਪਿਤਾ ਤਨਗੁਰ ਗੋਬਿੰਦ ਸਿੰਘ ਸਤਿਪਾਤਸ਼ਾਹੀ ਦੇ ਜਿਗਰ ਦੇ ਟੁਕੜੇ ਸਹਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸੁਖ ਸਾਬ ਸੋਸ਼ਲ ਮੀਡੀਆ ਉਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਇੱਕ ਤਰ੍ਹਾਂ ਦਾ ਭਰਮ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਸ਼ਾਇਦ ਸੰਸਕਾਰ ਸਥਾਨ ਦਾ ਜੋ ਮੁੱਖ ਕੇਂਦਰੀ ਸਥਾਨ ਹੈ ਜਿੱਥੇ ਇੱਕੋ ਚਿਖਾਤੇ ਤਿੰਨੋਂ ਸਰੀਰਾਂ ਦੇ ਸੰਸਕਾਰ ਕੀਤੇ ਗਏ ਦਿਵਾਂਟੋ ਡਰਮਲ ਜੀ ਵੱਲੋਂ ਉਨੀ ਜਗ੍ਹਾ ਖਰੀਦੀ ਗਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਤੇ ਇੱਕ ਤਰ੍ਹਾਂ ਦੀ ਦੁਬਧਾ ਜਿਹੜੀ ਹੈ ਉਹ ਪੈ ਰਹੀ ਹੈ ਕਿ ਸ਼ਾਇਦ ਥੜਾ ਉਟਾ ਦਿੱਤਾ ਗਿਆ ਉਹਦੀ ਕਾਫੀ ਚਰਚਾ ਚੱਲ ਰਹੀ ਹੈ ਇਸ ਦਰ ਦੇ ਚੰਕੀਦਾਰ ਹੋਣ ਦੇ ਨਾਤੇ ਹੱਥ ਜੋੜ ਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਉਸ ਪਾਵਨ ਸਥਾਨ ਦੇ ਨਾਲ ਕੋਈ ਭੁੱਲ ਕੇ ਵੀ ਇਦਾਂ ਦੀ ਛੇੜ ਛਾੜ ਨਹੀਂ ਕਰ ਸਕਦਾ ਇਹ ਕੇਵਲ ਰਾਗੀ ਸਿੰਘਾਂ ਦੇ ਬੈਠਣ ਵਾਸਤੇ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ ਸੀ ਤੇ ਜਦੋਂ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ ਉਹਦੇ ਨਾਲ ਹਾਲ ਛੋਟਾ ਪੈ ਰਿਹਾ ਸੀ ਫਿਰ ਸਧਾਰਨ ਸੰਗਤ ਨੂੰ ਬਹੁਤ ਦਿੱਕਤ ਆਉਣੀ ਸੀ ਜਿਹੜੇ ਸ਼ਰਧਾਲੂ ਆਉਂਦੇ ਆ ਪ੍ਰਕਰਮ ਕਰਨ ਚ ਵੀ ਦਿੱਕਤ ਆਉਣੀ ਸੀ ਇਸ ਵਾਸਤੇ ਇਹ ਫੈਸਲਾ ਕੀਤਾ ਗਿਆ ਪ੍ਰਬੰਧ ਵੱਲੋਂ ਕਿ ਜਿਸ ਤਰ੍ਹਾਂ ਸੀ ਉਦਾਂ ਹੀ ਰਹਿਣ ਦਿੱਤਾ ਜਾਏ ਉਸ ਘੇਰੇ ਨੂੰ ਜੰਗਲੇ ਦੇ ਘੇਰੇ ਨੂੰ ਖੁੱਲਾ ਨਾ ਕੀਤਾ ਜਾਏ। ਸੋ ਖਾਸ ਕਰਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਸੰਸਕਾਰ ਸਥਾਨ ਦੇ ਉਸ ਪਾਵਨ ਮਕਦਸ ਸਥਾਨ ਨਾਲ ਕੋਈ ਭੁੱਲ ਕੇ ਚਾਹ ਕੇ ਵੀ ਕਦੀ ਛੇੜਛਾੜ ਨਹੀਂ ਕਰ ਸਕਦਾ। ਤੋਂ ਕਿਰਪਾ ਕਰਕੇ ਇਦਾਂ ਦੀ ਦੁਬਦਾ ਪਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਬੜੇ ਜਜ਼ਬਾਤੀ ਜੇ ਨਿਰਮਲ ਜੇ ਭਾਵਨਾ ਨਾਲ ਸਿੱਖ ਜੁੜੇ ਹੋਏ ਆ। ਇਸ ਤਰ੍ਹਾਂ ਕਿਸੇ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਏ। ਜਿਹੜਾ ਪ੍ਰਬੰਧਕੀ ਕਾਰਜ ਹੈ ਹਰ ਤਰ੍ਹਾਂ ਦੀ ਰਾਏ ਤੁਸੀਂ ਦੇ ਸਕਦੇ ਹੋ। ਇਹ ਸੰਸਥਾ ਕੌਮ ਦੀ ਸੰਸਥਾ ਹੈ ਤੁਸੀਂ ਆ ਕੇ ਹਾਜ਼ਰ ਹੋਵੋ ਸਭ ਦੇ ਸੁਝਾਅ ਦੀ ਕਦਰ ਕਰਨੀ ਫਰਜ਼ ਬੰਦ ਹੈ ਤੋ ਆਓ ਮਿਲ ਬੈਠ ਕੇ ਪੰਥ ਦੇ ਕਾਰਜ ਕਰੀਏ ਛੀਦੀ ਦਿਹਾੜੇ ਆ ਗਏ ਨੇ ਸੰਗਤਾਂ ਦਾ ਏਡਾ ਵੱਡਾ ਇਕੱਠ ਹੋ ਰਿਹਾ ਕਿਵੇਂ ਸਾਰਾ ਕੁਝ ਕਰਨਾ ਹੈ ਉਹ ਤੁਹਾਡੇ ਸਹਿਯੋਗ ਦੀ ਲੋੜ ਹੈ ਭਾਵਨਾ ਨਾਲ ਪਿਆਰ ਨਾਲ ਜੁੜੀਏ ਤੇ ਦੁਬਿਧਾ ਵਿੱਚੋਂ ਬਾਹਰ ਨਿਕਲੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਖਾਲਸਾ ਜੀ ਇਸ ਤਰ੍ਹਾਂ ਪਾਈ ਸਾਹਿਬ ਪਾਈ ਹਰਪਾਲ ਸਿੰਘ ਜੀ ਨੇ ਸਾਰੀ ਸਥਿਤੀ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਪਰ ਮੈਂ ਕਿਉਂਕਿ ਇਸ ਹਲਕੇ ਤੋਂ ਸੰਗਤ ਨੇ ਪੰਥ ਨੇ ਇੱਕ ਵੱਡੀ ਸੇਵਾ ਦਿੱਤੀ ਹੈ ਸੇਵਾਦਾਰ ਹੋਣ ਦੇ ਨਾਤੇ ਇਹ ਦੱਸਣਾ ਚਾਹੁੰਦਾ ਕਿ ਜੋ ਅਮਰ ਸ਼ਹੀਦਾਂ ਦਾ ਪਾਵਨ ਸੰਸਕਾਰ ਸਥਾਨ ਹੈ ਉਹ ਬਿਲਕੁਲ ਸੁਰੱਖਿਅਤ ਹੈ ਜਿਸ ਤਰ੍ਹਾਂ ਥੋੜਾ ਜਿਹਾ ਵਧਾਉਣ ਦਾ ਯਤਨ ਕੀਤਾ ਉਹਦੇ ਵਿੱਚ ਸੰਗਤਾਂ ਦੇ ਵਿੱਚ ਥੋੜੀ ਕੋਈ ਜਿਹੜੀ ਦੁਬਧਾ ਹੈ ਕੁਝ ਪ੍ਰਬੰਧਕਾਂ ਦੀ ਜਾਂ ਕੁਝ ਉਹ ਸੇਵਾ ਕਰਾਉਣ ਵਾਲਿਆਂ ਦੀ ਹੋਈ ਮੈਨੂੰ ਯਾਦ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਕੁਝ ਸਾਲ ਪਹਿਲਾਂ ਪਾਵਨ ਅਸਥਾਨ ਜਿੱਥੇ ਅਮਰ ਸ਼ਹੀਦਾਂ ਦੀ ਸ਼ਹਾਦਤ ਹੋਈ ਉਦੋਂ ਇੱਕ ਵੀਡੀਓ ਵਾਇਰਲ ਕਰ ਦਿੱਤੀ ਗਈ ਸੀ ਕਿ ਨੀਹਾਂ ਦੇ ਨਾਲ ਛੇੜਛਾੜ ਕੀਤੀ ਉਦੋਂ ਵੀ ਸ਼੍ਰੋਮਣੀ ਕਮੇਟੀ ਮੈਂ ਐਗਜ਼ੀਕਟਿਵ ਮੈਂਬਰ ਸੀ ਹਾਲਾਂਕਿ ਸੱਚਾਈ ਹੈ ਕਿ ਜਿੱਥੇ ਵੀ ਕਿਤੇ ਕੋਈ ਮੈਨੂੰ ਖਾਮੀ ਦਿਸੀ ਹੈ ਤੋ ਅਸੀਂ ਕਦੇ ਉਹਦੀ ਕੋਈ ਪਰਵਾਹ ਨਹੀਂ ਕੀਤੀ ਆਪਣੀ ਠੋਕ ਵਜਾ ਕੇ ਗੱਲ ਜਿਹੜੀ ਆ ਉਹ ਕੀਤੀ ਹੈ ਸਵਾਲ ਵੀ ਚੁੱਕੇ ਨੇ ਪ੍ਰਬੰਧ ਠੀਕ ਵੀ ਕਰਾਇਆ ਹੁਣ ਵੀ ਕੋਈ ਹੋਏਗੀ ਤਾਂ ਜ਼ਰੂਰ ਕਰਾਵਾਂਗੇ ਸੋ ਇਸ ਲਈ ਮੇਰੀ ਜਿਹੜੀ ਵਫਾ ਹੈ ਜਾਂ ਜਿਹੜੀ ਮੇਰੀ ਕਮਿਟਮੈਂਟ ਹੈ ਉਹ ਇਹ ਸ਼ਹਾਦਤ ਦੇ ਇਸ ਪਾਵਨ ਧਰਨ ਨਾਲ ਹੈ ਇੱਥੇ ਰਾਈ ਜਿੰਨੇ ਵੀ ਕੋਈ ਛੇੜਛਾੜ ਨਾ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਰਨ데요ਗੇ ਤੇ ਨਾ ਕੋਈ ਬਾਹਰੋਂ ਆ ਕੇ ਜੇ ਕੋਈ ਕਰੇਗਾ ਅਸੀਂ ਉਹਨੂੰ ਵੀ ਨਹੀਂ ਕਰਨ데요ਗੇ ਜੋ ਹੋਏਗਾ ਪੰਥ ਦੀ ਮਰਜ਼ੀ ਨਾਲ ਹੋਏਗਾ ਜੋ ਹੋਏਗਾ ਸਿਧਾਂਤ ਦੇ ਅਨੁਸਾਰ ਹੋਏਗਾ ਜੋ ਹੋਏਗਾ ਨਿਜਮਾ ਦੇ ਮੁਤਾਬਕ ਹੋਏਗਾ ਇਸ ਲਈ ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਪਰ ਮਸਲਾ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਸ ਭੈ ਭਾਵਨੀ ਵਿੱਚ ਜਿਸ ਭਾਵਨਾ ਦੇ ਨਾਲ ਪੂਰੀ ਦੁਨੀਆ ਦਾ ਸਿੱਖ ਔਰ ਸਿੱਖਾਂ ਤੋਂ ਇਲਾਵਾ ਵੀ ਪੂਰੀ ਮਨੁੱਖਤਾ ਦਾ ਧਿਆਨ ਇਸ ਅਸਥਾਨ ਤੇ ਹੈ ਸੋ ਅਸੀਂ ਇਹਨਾਂ ਗੱਲਾਂ ਦੇ ਵਿੱਚੋਂ ਨਿਕਲਦੇ ਹੋਏ ਤਾਂ ਅਸੀਂ ਸਭ ਜਿਆਦਿਆਂ ਨੂੰ ਜਿਹੜੀ ਆਪਣੀ ਨਮਸਕਾਰ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ